Samrala ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਔਰਤ ਸਮੇਤ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਪਿੰਡ ਹੇਡੋ ਤੋਂ ਇੱਕ ਮਾਂ ਤੇ ਉਸ ਦਾ ਪੁੱਤਰ Samrala ਵੱਲ ਆ ਰਹੇ ਸਨ ਕਿ ਕੁਝ ਸਮਾਨ ਘਰ ਭੁੱਲਣ ਦੀ ਯਾਦ ਆਈ ਤਾਂ ਕੋਟਲਾ ਸ਼ਮਸ਼ਪੁਰ ਤੋਂ ਵਾਪਸ ਘਰ ਵੱਲ ਮੁੜਨ ਲੱਗੇ ਤਾਂ ਅਚਾਨਕ ਲੁਧਿਆਣਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ racerbike ਨੇ ਐਕਟਿਵਾ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਇਸ ਭਿਆਨਕ ਟੱਕਰ ਦੇ ਨਾਲ ਰੇਸਰ ਬਾਈਕਰ ਸਵਾਰ ਅਤੇ ਐਕਟਿਵਾ ਸਵਾਰ ਔਰਤ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਐਕਟਿਵਾ ਚਲਾ ਰਿਹਾ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਇਸ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਟੱਕਰ ਇੰਨੀ ਭਿਆਨਕ ਸੀ ਕਿ racerbike ਨੂੰ ਅੱਗ ਲੱਗ ਗਈ, ਜਿਸ ਨੂੰ ਫਾਇਰ ਬ੍ਰਿਗੇਡ ਵੱਲੋਂ ਬੁਝਾਇਆ ਗਿਆ ਹੈ। ਮ੍ਰਿਤਕ ਔਰਤ ਦੀ ਪਛਾਣ ਪਰਮਿੰਦਰ ਕੌਰ ਵਾਸੀ ਪਿੰਡ ਹੇਡੋਂ ਵਜੋਂ ਹੋਈ ਹੈ ਅਤੇ ਮੋਟਰਸਾਈਕਲ ਸਵਾਰ ਨੌਜਵਾਨ ਵਿਵੇਕ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਸੀ।
ਅਸੀਂ ਥੋੜੀ ਦੇਰ ਬਾਅਦ ਪਹੁੰਚੇ ਹਾਂ। ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ ਬਾਈਕਰ ਲੰਘਦੇ ਆ, ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ, ਮੇਰਾ ਖਿਆਲ ਹੈ ਇੱਕ ਸੌ ਪੰਜਾਹ ਅਬਵ ਉਹਨਾਂ ਦੀ ਸਪੀਡ ਹੁੰਦੀ ਆ, ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਅ, ਸ਼ਾਇਦ ਮਾਂ ਪੁੱਤ ਸੀਗੇ, ਉਹ ਟਕਰਾਏ ਆ ਇਹਨਾਂ ਨਾਲ, ਜਿਹਦੇ ਚੋਂ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਸੱਟਾਂ ਨੇ ਤੇ ਜਿਹੜਾ ਬਾਈਕਰ ਹੈ ਉਹ ਵੀ ਬਚਿਆ ਨਹੀਂ। ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ? ਉਲਟਾ ਸਾਨੂੰ ਕੋਈ ਇੱਥੇ ਰੋਕਿਆ, ਸ਼ਾਇਦ ਪੁਲਿਸ ਮੁਲਾਜ਼ਮ ਰੱਖਦਾ ਸੀ, ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ। ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ, ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ। ਇਸ ਕੇ ਫੋਨ ਤੇ ਮੰਗਾ ਲਓ, ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ, ਪਰ ਉਹ ਨਹੀਂ ਦਿਖਾ ਸਕੇ। ਸੋ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਅਸੀਂ ਵੀ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐਤਵਾਰ ਨੂੰ ਸੜਕਾਂ ਤੇ ਘੁੰਮਦੇ ਨੇ, ਇਹਨਾਂ ਨੂੰ ਰੋਕਿਆ ਜਾਵੇ।
ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੀ ਹੋਇਆ ਜੀ। ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ। ਬਾਈਕ ਸਵਾਰ ਯਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ। ਇਹ ਅੱਠ ਤੋਂ ਦਸ ਪੰਦਰਾਂ ਬੰਦੇ ਹੁੰਦੇ ਨੇ, ਰੋ- ਹਰ ਸੰਡੇ ਹੀ ਨਿਕਲਦੇ ਨੇ ਇਹ। ਤੇ ਇੱਕ ਇੱਥੇ ਸਾਡੇ ਕੱਟ ਆ, ਉੱਥੋਂ ਲੋਕਲ ਸਾਡੇ ਹੇਡੋ ਪਿੰਡ ਤੋਂ ਹੀ ਸੀਗੇ ਮਾਂ ਪੁੱਤ, ਉਹ ਜਾ ਰਹੇ ਸੀਗੇ, ਰੋਡ ਕੱਟ ਤੋਂ ਰੋਡ ਪਾਰ ਕਰ ਰਹੇ ਸੀਗੇ, ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ, ਤੇ ਮੌਕੇ ਤੇ ਮੁੰਡੇ ਦੀ ਵੀ ਡੈਥ ਹੋ ਗਈ, ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰ ਆਪ ਵੀ ਡੈਥ ਹੋ ਗਈ ਉਹਦੀ।
ਐਕਟਿਵਾ ਸਵਾਰ ਕਿੱਥੇ ਦੇ ਸੀਗੇ ਜੀ?
ਇਹ ਨਾਲ ਹੀ ਲੋਕਲ ਹੇਡੋਂ ਪਿੰਡ ਆ ਸਾਡੇ ਨਾਲ ਹੀ ਬਿਲਕੁਲ, ਉੱਥੇ ਦੇ ਸੀ। ਹਾਂਜੀ।
ਓਕੇ, ਤੇ ਬਾਈਕਰ ਦੀ ਅ,
ਬਾਈਕਰ ਦਾ ਹਜੇ ਕੁਝ ਨਹੀਂ ਪ- ਕਰ ਰਹੇ ਨੇ, ਪਤਾ ਕਰ ਰਹੇ ਨੇ, ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ। ਇਹਦੇ ਨਾਲ ਦੇ ਸੀਗੇ ਜਿਹੜੇ, ਉਹ ਮੁੰਡੇ ਭੱਜ ਗਏ, ਉਹ ਖੜੇ ਨਹੀਂ ਗਏ।
ਇਹ ਬਾਈਕਰ ਦੀ ਕਿੰਨੀ ਕੀ ਸਪੀਡ ਹੋਊਗੀ?
ਬਾਈਕਰ ਤਾਂ ਇੱਕ ਸੌ ਪੰਜਾਹ ਹੋਊਗਾ ਜੀ ਨੀਅਰ ਅਬਾਊਟ।
ਅ, ਕੋਈ ਇਹਨਾਂ ਨੂੰ ਪਰਮਿਸ਼ਨ ਵਗੈਰਾ ਵੀ?
ਨਹੀਂ, ਕਹਿ ਰਹੇ ਨੇ, ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ। ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ, ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ। ਇਹਨਾਂ ਕੋਲ ਕਿਹੜੀ ਪਰਮਿਸ਼ਨ ਹੁੰਦੀ ਆ? ਇਹ ਹਾਈਵੇ ਤਾਂ ਇਹ ਇਸ ਉਹ ਰੋਡ ਤਾਂ ਅਲੱਗ ਹੁੰਦੇ ਨੇ ਬਾਈਕਰ ਵਾਲੇ ਤਾਂ, ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣਾ ਹੀ ਨਹੀਂ ਚਾਹੀਦਾ ਜੀ।
ਇਸ ਬਾਈਕਰ ਦੇ ਨਾਲ ਕੋਈ ਹੋਰ ਵੀ ਬਾਈਕਰ ਨਾਲ
ਹਾਂ, ਸੀਗੇ ਜੀ ਨਾਲ ਦੇ, ਉਹ ਆਲਰੇਡੀ ਭੱਜ ਗਏ ਜੀ, ਉਹ ਰੁਕੇ ਨਹੀਂ ਗਏ। ਉਹ ਤਾਂ ਰੁ- ਰੁਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ ਜਾਂ ਮਰ ਗਿਆ ਜਾਂ ਕੀ ਗੱਲ ਹੈ।
ਤੇ ਜਿਹੜੇ ਆਪਣੇ ਲੇਡੀਜ਼ ਦੀ ਮੌਤ ਹੋਈ ਆ, ਆਪਣੇ ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ। ਹਾਂ, ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦੱਸ ਰਹੇ ਨੇ, ਉਹਦੀ ਤਾਂ ਅ, ਬੇਟਾ ਤਾਂ ਲੈ ਗਏ ਨੇ, ਸੀਰੀਅਸ ਸੀਗਾ, ਤੇ ਮਾਤਾ ਜੀ ਦੀ ਡੈਥ ਹੋ ਗਈ।
ਆਪਸ ਵਿੱਚ ਹੀ ਦੋ ਵਹੀਕਲ ਟਕਰਾ ਗਏ ਜੀ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਜੀ।
ਹੂੰ ਹੂੰ।
ਹਾਂਜੀ।
ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਹੈ?
ਇੱਕ ਰੇਸਰ ਮੋਟਰਸਾਈਕਲ ਸੀਗਾ ਜੀ।
ਹਾਂਜੀ, ਇਹ ਕਿੱਧਰੋਂ ਆ ਰਹੇ ਸੀ, ਕਿੱਧਰ ਨੂੰ ਜਾਣਾ ਸੀਗਾ ਜੀ ਇਹਨਾਂ ਨੇ?
ਇਹ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ, ਲੁਧਿਆਣੇ ਤੋਂ ਆ ਰਹੇ ਸੀ।
ਤੇ ਤੇ ਜਿਹੜੀ ਦੂਸਰੀ ਐਕਟਿਵਾ ਸੀ, ਉਹ ਕਿੱਥੋਂ ਆ ਰਹੀ ਸੀਗੀ ਜੀ?
ਉਹ ਆਪਣੇ ਕ੍ਰੋਸ ਕਰ ਰਹੀ ਸੀਗੀ ਕੱਟ।
ਓਕੇ, ਇਹ ਆਪਣੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂਜੀ, ਇੱਕ ਜ਼ਖਮੀ ਹੋਇਆ ਜੀ, ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ।
ਓਕੇ, ਕਿੰਨੀ ਕੁ ਉਮਰ ਹੈ ਜੀ ਲੇਡੀ ਦੀ?
ਲੇਡੀ ਦੀ ਉਮਰ ਪੰਤਾਲੀ ਕੁ ਸਾਲ ਦੱਸਦੇ ਜੀ।
ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ?
ਅੱਠ ਕੁ ਵਜੇ ਤਾਈਂ।